ਚਾਚੇ ਦੇ ਨਾਲ ਭੱਜ ਗਈ ਪਤਨੀ, ਲੱਭਣ ਵਾਲੇ ਨੂੰ ਪਤੀ ਦਵੇਗਾ ਇਨਾਮ। ਜੀ ਹਾਂ, ਬੜੀ ਹੀ ਤੋਬਾ ਤੋਬਾ ਕਰਨ ਵਾਲੀ ਇੱਕ ਕਹਾਣੀ ਦਰਅਸਲ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਉੱਤਰ ਪ੍ਰਦੇਸ਼ ਇਟਾਵਾ ਜ਼ਿਲ੍ਹੇ ਤੋਂ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਔਰਤ ਆਪਣੇ ਚਾਚੇ ਸਹੁਰੇ ਦੇ ਨਾਲ ਭੱਜ ਗਈ ਹੈ। ਜੀ ਹਾਂ, ਔਰਤ ਆਪਣੀਆਂ ਦੋ ਧੀਆਂ ਨੂੰ ਵੀ ਆਪਣੇ ਨਾਲ ਲੈ ਗਈ ਹੈ, ਜਦੋਂ ਕਿ ਉਸ ਦੇ ਅੱਠ ਸਾਲ ਦੇ ਪੁੱਤਰ ਨੂੰ ਘਰ ਛੱਡ ਗਈ ਹੈ। ਇਹ ਘਟਨਾ ਤਿੰਨ ਅਪ੍ਰੈਲ ਨੂੰ ਵਾਪਰੀ ਹੈ, ਜਦੋਂ ਔਰਤ ਦਾ ਪਤੀ ਕਾਨਪੁਰ ਗਿਆ ਹੋਇਆ ਸੀਗਾ। ਵਾਪਸ ਆਉਣ ਦੇ ਉੱਤੇ ਉਸ ਨੂੰ ਆਪਣੀ ਪਤਨੀ ਅਤੇ ਧੀਆਂ ਘਰ ਨਹੀਂ ਮਿਲੀਆਂ। ਉਹ ਸੋਚਾਂ ਦੇ ਵਿੱਚ ਪੈ ਗਿਆ ਕਿ ਆਖਿਰ ਕਿੱਥੇ ਗਈ ਹੈ। ਪਤੀ ਨੂੰ ਬਹੁਤ ਭਾਲ ਕਰਨ ਤੋਂ ਬਾਅਦ ਵੀ ਕੋਈ ਸੁਰਾਗ ਨਹੀਂ ਲੱਭਿਆ। ਹੁਣ ਉਸਨੇ ਉਸ ਵਿਅਕਤੀ ਨੂੰ ਵੀਹ ਹਜ਼ਾਰ ਰੁਪਏ ਦੇਣ ਦਾ ਐਲਾਨ, ਜਿਹੜਾ ਕਿ ਇਨਾਮ ਦੇਣ ਦਾ ਐਲਾਨ ਕਰ ਦਿੱਤਾ ਹੈ, ਜੋ ਉਸ ਦੀ ਪਤਨੀ ਨੂੰ ਲੱਭ ਕੇ ਵਾਪਸ ਲਿਆਵੇਗਾ। ਪੀੜਤ ਦਾ ਕਹਿਣਾ ਹੈਗਾ ਕਿ ਉਸ ਦਾ ਚਾਚਾ ਅਕਸਰ ਉਸ ਦੇ ਘਰ ਆਉਂਦੇ ਰਹਿੰਦਾ ਸੀਗਾ, ਪਰ ਉਸ ਨੂੰ ਕਦੇ ਵੀ ਉਸ ਦੇ ਉੱਤੇ ਕੋਈ ਚੀਜ਼ ਦੇ ਉੱਤੇ ਸ਼ੱਕ ਨਹੀਂ ਹੋਇਆ। ਔਰਤ ਆਪਣੇ ਗਹਿਣੇ ਵੀ ਆਪਣੇ ਨਾਲ ਲੈ ਕੇ ਗਈ ਹੈ। ਪੀੜਤ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਔਰਤ ਦੇ ਗੁੰਮਸ਼ੁਦਗੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਦੀ ਭਾਲ ਤੇਜ਼ੀ ਦੇ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਇੰਸਪੈਕਟਰ ਇੰਚਾਰਜ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਮਾਮਲਾ ਬਹੁਤ ਗੰਭੀਰ ਹੈ ਅਤੇ ਜਲਦੀ ਹੀ ਔਰਤ ਅਤੇ ਉਸ ਦੇ ਨਾਲ ਭੱਜਣ ਵਾਲੇ ਵਿਅਕਤੀ ਦਾ ਪਤਾ ਲਗਾ ਲਿਆ ਜਾਵੇਗਾ। ਪੀੜਤ ਨੇ ਕਿਹਾ ਹੈਗਾ ਕਿ ਜੇਕਰ ਉਸ ਦੀ ਪਤਨੀ ਵਾਪਸ ਆ ਜਾਂਦੀ ਹੈ ਤਾਂ ਉਹ ਉਸ ਨੂੰ ਸਵੀਕਾਰ ਕਰ ਲਵੇਗਾ। ਇੱਕ ਸੋਚਣ ਵਾਲੀ ਗੱਲ ਹੈ ਕਿ ਕਲਯੁਗ ਦੇ ਵਿੱਚ ਅਜਿਹਾ ਵੀ ਹੋ ਸਕਦਾ ਹੈ, ਕਿਉਂਕਿ ਜਿੱਥੇ ਰਿਸ਼ਤੇ ਬਹੁਤ ਜ਼ਿਆਦਾ ਖਰਾਬ ਹੁੰਦੇ ਨਜ਼ਰ ਆਉਂਦੇ ਨੇ, ਉੱਥੇ ਹੀ ਇਹ ਵੀ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਇੱਕ ਔਰਤ ਆਪਣੇ ਅ, ਗ੍ਰਸਤੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਤਬਾਹ ਕਰਨ ਦੇ ਲਈ ਕੀ ਕੁਝ ਕਰ ਲੈਂਦੀ ਹੈ। ਆਪਣੇ ਅ, ਜਿਹੜੇ ਕਿ ਚਾਚਾ ਸਹੁਰੇ ਦੇ ਨਾਲ ਭੱਜ ਗਈ ਹੈ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗਈ ਹੈ ਤੇ ਇੱਕ ਮੁੰਡੇ ਨੂੰ, ਅੱਠ ਸਾਲ ਦਾ ਮੁੰਡਾ ਸੀਗਾ, ਉਹਨੂੰ ਘਰ ਦੇ ਵਿੱਚ ਹੀ ਛੱਡ ਕੇ ਗਈ ਹੈ। ਤਾਂ ਇਸ ਮਾਮਲੇ ਦੇ ਬਾਰੇ ਅੱਗੇ ਕੀ ਕੁਝ ਹੁੰਦਾ ਹੈਗਾ, ਕੀ ਉਸ ਦੀ ਪਤਨੀ ਮਿਲਦੀ ਹੈ, ਕਿ ਉਸ ਦਾ ਪਤੀ, ਹਾਲਾਂਕਿ ਪਤੀ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਜੇਕਰ ਮੇਰੀ ਪਤਨੀ ਵਾਪਿਸ ਆ ਜਾਂਦੀ ਹੈ ਤਾਂ ਉਸ ਨੂੰ ਮੈਂ ਸਵੀਕਾਰ ਕਰ ਲਿਆ ਕਰ ਲੂੰਗਾ। ਪਰ ਸੋਚਣ ਵਾਲੀ ਗੱਲ ਹੈ ਕਿ ਅਜਿਹਾ ਉਸ ਔਰਤ ਨੇ ਕਿਉਂ ਕੀਤਾ, ਕੀ ਮਜਬੂਰੀ ਸੀਗੀ ਉਸ ਔਰਤ ਦੀ? ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਰਾਏ ਹੈਗੀ ਹੈ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ। ਚਾਚੇ ਦੇ ਨਾਲ ਭੱਜ ਗਈ ਪਤਨੀ, ਲੱਭਣ ਵਾਲੇ ਨੂੰ ਪਤੀ ਦਵੇਗਾ ਇਨਾਮ। ਜੀ ਹਾਂ, ਬੜੀ ਹੀ ਤੋਬਾ ਤੋਬਾ ਕਰਨ ਵਾਲੀ ਇੱਕ ਕਹਾਣੀ ਦਰਅਸਲ ਉੱਤਰ ਪ੍ਰਦੇਸ਼ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਉੱਤਰ ਪ੍ਰਦੇਸ਼ ਇਟਾਵਾ ਜ਼ਿਲ੍ਹੇ ਤੋਂ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਔਰਤ ਆਪਣੇ ਚਾਚੇ ਸਹੁਰੇ ਦੇ ਨਾਲ ਭੱਜ ਗਈ ਹੈ। ਜੀ ਹਾਂ, ਔਰਤ ਆਪਣੀਆਂ ਦੋ ਧੀਆਂ ਨੂੰ ਵੀ ਆਪਣੇ ਨਾਲ ਲੈ ਗਈ ਹੈ, ਜਦੋਂ ਕਿ ਉਸ ਦੇ ਅੱਠ ਸਾਲ ਦੇ ਪੁੱਤਰ ਨੂੰ ਘਰ ਛੱਡ ਗਈ ਹੈ। ਇਹ ਘਟਨਾ ਤਿੰਨ ਅਪ੍ਰੈਲ ਨੂੰ ਵਾਪਰੀ ਹੈ, ਜਦੋਂ ਔਰਤ ਦਾ ਪਤੀ ਕਾਨਪੁਰ ਗਿਆ ਹੋਇਆ ਸੀਗਾ। ਵਾਪਸ ਆਉਣ ਦੇ ਉੱਤੇ ਉਸ ਨੂੰ ਆਪਣੀ ਪਤਨੀ ਅਤੇ ਧੀਆਂ ਘਰ ਨਹੀਂ ਮਿਲੀਆਂ। ਉਹ ਸੋਚਾਂ ਦੇ ਵਿੱਚ ਪੈ ਗਿਆ ਕਿ ਆਖਿਰ ਕਿੱਥੇ ਗਈ ਹੈ। ਪਤੀ ਨੂੰ ਬਹੁਤ ਭਾਲ ਕਰਨ ਤੋਂ ਬਾਅਦ ਵੀ ਕੋਈ ਸੁਰਾਗ ਨਹੀਂ ਲੱਭਿਆ। ਹੁਣ ਉਸਨੇ ਉਸ ਵਿਅਕਤੀ ਨੂੰ ਵੀਹ ਹਜ਼ਾਰ ਰੁਪਏ ਦੇਣ ਦਾ ਐਲਾਨ, ਜਿਹੜਾ ਕਿ ਇਨਾਮ ਦੇਣ ਦਾ ਐਲਾਨ ਕਰ ਦਿੱਤਾ ਹੈ, ਜੋ ਉਸ ਦੀ ਪਤਨੀ ਨੂੰ ਲੱਭ ਕੇ ਵਾਪਸ ਲਿਆਵੇਗਾ। ਪੀੜਤ ਦਾ ਕਹਿਣਾ ਹੈਗਾ ਕਿ ਉਸ ਦਾ ਚਾਚਾ ਅਕਸਰ ਉਸ ਦੇ ਘਰ ਆਉਂਦੇ ਰਹਿੰਦਾ ਸੀਗਾ, ਪਰ ਉਸ ਨੂੰ ਕਦੇ ਵੀ ਉਸ ਦੇ ਉੱਤੇ ਕੋਈ ਚੀਜ਼ ਦੇ ਉੱਤੇ ਸ਼ੱਕ ਨਹੀਂ ਹੋਇਆ। ਔਰਤ ਆਪਣੇ ਗਹਿਣੇ ਵੀ ਆਪਣੇ ਨਾਲ ਲੈ ਕੇ ਗਈ ਹੈ। ਪੀੜਤ ਦੀ ਸ਼ਿਕਾਇਤ ਦੇ ਉੱਤੇ ਪੁਲਿਸ ਨੇ ਔਰਤ ਦੇ ਗੁੰਮਸ਼ੁਦਗੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਸ ਦੀ ਭਾਲ ਤੇਜ਼ੀ ਦੇ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਇੰਸਪੈਕਟਰ ਇੰਚਾਰਜ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਮਾਮਲਾ ਬਹੁਤ ਗੰਭੀਰ ਹੈ ਅਤੇ ਜਲਦੀ ਹੀ ਔਰਤ ਅਤੇ ਉਸ ਦੇ ਨਾਲ ਭੱਜਣ ਵਾਲੇ ਵਿਅਕਤੀ ਦਾ ਪਤਾ ਲਗਾ ਲਿਆ ਜਾਵੇਗਾ। ਪੀੜਤ ਨੇ ਕਿਹਾ ਹੈਗਾ ਕਿ ਜੇਕਰ ਉਸ ਦੀ ਪਤਨੀ ਵਾਪਸ ਆ ਜਾਂਦੀ ਹੈ ਤਾਂ ਉਹ ਉਸ ਨੂੰ ਸਵੀਕਾਰ ਕਰ ਲਵੇਗਾ। ਇੱਕ ਸੋਚਣ ਵਾਲੀ ਗੱਲ ਹੈ ਕਿ ਕਲਯੁਗ ਦੇ ਵਿੱਚ ਅਜਿਹਾ ਵੀ ਹੋ ਸਕਦਾ ਹੈ, ਕਿਉਂਕਿ ਜਿੱਥੇ ਰਿਸ਼ਤੇ ਬਹੁਤ ਜ਼ਿਆਦਾ ਖਰਾਬ ਹੁੰਦੇ ਨਜ਼ਰ ਆਉਂਦੇ ਨੇ, ਉੱਥੇ ਹੀ ਇਹ ਵੀ ਮਾਮਲਾ ਸਾਹਮਣੇ ਆਇਆ ਹੈ ਜਿਸ ਨੂੰ ਹਰ ਕਿਸੇ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਇੱਕ ਔਰਤ ਆਪਣੇ ਅ, ਗ੍ਰਸਤੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਤਬਾਹ ਕਰਨ ਦੇ ਲਈ ਕੀ ਕੁਝ ਕਰ ਲੈਂਦੀ ਹੈ। ਆਪਣੇ ਅ, ਜਿਹੜੇ ਕਿ ਚਾਚਾ ਸਹੁਰੇ ਦੇ ਨਾਲ ਭੱਜ ਗਈ ਹੈ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗਈ ਹੈ ਤੇ ਇੱਕ ਮੁੰਡੇ ਨੂੰ, ਅੱਠ ਸਾਲ ਦਾ ਮੁੰਡਾ ਸੀਗਾ, ਉਹਨੂੰ ਘਰ ਦੇ ਵਿੱਚ ਹੀ ਛੱਡ ਕੇ ਗਈ ਹੈ। ਤਾਂ ਇਸ ਮਾਮਲੇ ਦੇ ਬਾਰੇ ਅੱਗੇ ਕੀ ਕੁਝ ਹੁੰਦਾ ਹੈਗਾ, ਕੀ ਉਸ ਦੀ ਪਤਨੀ ਮਿਲਦੀ ਹੈ, ਕਿ ਉਸ ਦਾ ਪਤੀ, ਹਾਲਾਂਕਿ ਪਤੀ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਜੇਕਰ ਮੇਰੀ ਪਤਨੀ ਵਾਪਿਸ ਆ ਜਾਂਦੀ ਹੈ ਤਾਂ ਉਸ ਨੂੰ ਮੈਂ ਸਵੀਕਾਰ ਕਰ ਲਿਆ ਕਰ ਲੂੰਗਾ, ਪਰ ਸੋਚਣ ਵਾਲੀ ਗੱਲ ਹੈ ਕਿ ਅਜਿਹਾ ਉਸ ਔਰਤ ਨੇ ਕਿਉਂ ਕੀਤਾ, ਕੀ ਮਜਬੂਰੀ ਸੀਗੀ ਉਸ ਔਰਤ ਦੀ। ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਰਾਏ ਹੈਗੀ ਹੈ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ।